ਤੁਹਾ- ਤੁਸੀਂ ਇੰਨੀਆਂ ਵੋਟਾਂ ਪਾਈਆਂ ਤੇ ਅੱਜ ਉਹ ਜਦੋਂ ਤੁਹਾਡੇ ਬਾਰੇ ਸੋਚ ਰਹੇ ਆ ਤੇ ਤੁਸੀਂ ਭਾਈ ਬੋਰਡ ਲਾਤੇ ਜੀ ਉਹਨਾਂ ਦੇ ਖਿਲਾਫ।
ਹੁਣ ਜਾਂ ਸਾਡੀ ਜ਼ਮੀਨ ਇਹ ਸਾਤੋਂ ਖੋਹਣ ਲੱਗੇ ਨੇ ਜੀ। ਸਾਨੂੰ ਉਹਨਾਂ ਨੇ ਭਗਵੰਤ ਮਾਨ ਕਹਿੰਦੇ ਨੇ ਵੀ ਵੀ ਸਹਿਮਤੀ ਤੋਂ ਬਗੈਰ ਅਸੀਂ ਕਿਸੇ ਦੀ ਜ਼ਮੀਨ ਨਹੀਂ ਲੈਣੀ। ਅਸੀਂ ਸਾਰਾ ਪਿੰਡ ਤਿੰਨ ਚਾਰ ਵਾਰ ਅਸਹਿਮਤੀ ਕੀਤਾ ਵੀ ਅਸੀਂ ਜ਼ਮੀਨ ਨਹੀਂ ਦੇਣੀ, ਉਹ ਫੇਰ ਬਾਰ-ਬਾਰ ਸਾਡੇ ਪਿੰਡ ਆ ਰਹੇ ਨੇ। ਮੈਂ ਸਰਪੰਚ ਆ, ਮੈਨੂੰ ਫੋਨ ਕਰਾ ਰਹੇ ਨੇ ਵੀ ਮਤਾ ਨਹੀਂ ਪਾਉਣਾ।
ਅੱਛਾ।
ਵੀ ਕੋਈ ਬੋਰਡ ਨਹੀਂ ਲਾਉਣੇ ਪਿੰਡ ਦੇ ਵਿੱਚ।
ਤੁਹਾਡੀ ਵੀ ਆਈ ਜ਼ਮੀਨ ਤੁਹਾਡੀ ਆਪਣੀ?
ਸਾਡੀ ਆਪਣੀ ਬਾਈ ਕਿੱਲੇ ਨੇ।
ਬਾਈ ਕਿੱਲੇ, ਤੁਸੀਂ ਤਾਂ ਅਰਬਾਂ ਪਤੀ ਹੋ ਜਾਣਾ ਬਾਈ ਜੀ ਫਿਰ ਜੇ ਡਿਵੈਲਪ ਹੋ ਗਿਆ ਕੰਮ।
ਅਸੀਂ ਜ਼ਮੀਨ ਦੇਣੀ ਨਹੀਂ, ਚਾਹੇ ਸਾਨੂੰ ਦਸ ਕਰੋੜ ਦੇ ਦੇਣ।
ਤੇ ਬਹੁਤ ਥਾਵਾਂ ਦੇ ਉੱਤੇ ਅਜਿਹੇ ਪੋਸਟਰ ਲੱਗੇ ਆ ਤੇ ਉਹ ਬੋਰਡ ਪਾੜ ਦਿੱਤੇ ਗਏ ਆ, ਜੇ ਫਾੜ ਕੇ ਗੱਲ ਨੂੰ ਜੀ
ਫਾੜ ਜਾਣੀ ਫੇਰ ਲੱਗ ਜਾਣਗੇ।
ਜੇ ਡਿੱਕੇ ਆ ਗਿਆ ਗਿੱਟੇ ਵੀ ਭੰਨਾਂਗੇ।
ਮੈਂ ਸਾਰਿਆਂ ਨਾਲੋਂ ਬੁੜਾ ਬੰਦਾ, ਮੇਰੀ ਹਾਜ਼ਰੀ ਜਿਹਨੂੰ ਹੱਥ ਲਾ ਕੇ ਦਿਖਾਵੇ ਬੋਰਡ ਨੂੰ ਕੋਈ ਜਿਹਦੇ 'ਚ ਜ਼ਰੂਰਤ ਆ।
ਕੀ ਕਰੋਗੇ ਜੀ ਜੇ ਹੱਥ ਲਾਤਾ ਕਿਸੇ ਨੇ?
ਗੰਡਾਸਾ ਗੰਡਾਸਾ
ਗਿੱਟਿਆਂ ਤੇ।
ਹਾਂਜੀ, ਗਿੱਟੇ ਵੱਢਾਂਗੇ।
ਨਿਓਲ ਸੁਣਿਆ ਤੁਸੀਂ? ਨਿਓਲ।
ਹਾਂਜੀ ਹਾਂ।
ਪੈਰਾਂ ਨੂੰ ਲਾ ਕੇ ਨਾ ਡਾਂਗ ਇੱਕ ਮਾਰਿਆ ਕਰੀ, ਚੱਲ ਫਿਰ ਫਿਰ ਇੰਨਾ ਕੁ ਤੁਰਿਆ ਕਰੂ, ਫੇਰ ਡਾਂਗ ਚੱਲ ਤੁਰ, ਚੱਲ ਫਿਰ ਤੁਰ, ਇੰਨਾ ਕੁ ਐ ਹੋਇਆ ਕਰੂ।
ਇਹ ਤਾਂ ਦੱਸਤਾ ਇਹਨਾਂ ਨੇ ਵੀ ਡਿਵੈਲਪ ਕਰਨਾ ਵੀ ਇੱਥੇ ਕਲੋਨੀਆਂ ਕੱਟਣੀਆਂ, ਇਹ ਗ੍ਰਹਿ ਨਹੀਂ ਦੱਸਿਆ ਕੋਈ ਵੀ ਕਿਹੜੇ ਗ੍ਰਹਿ ਤੋਂ ਬੰਦੇ ਆਉਣੇ ਨੇ ਉੱਥੇ ਰਹਿਣ। ਇਹਨਾਂ ਨੂੰ ਕੋਈ ਸਹੂਲਤ ਹੈ ਨਹੀਂ, ਜਿਨ੍ਹਾਂ ਨੂੰ ਲੈ ਕੇ ਆਉਣਾ ਉਹਨਾਂ ਨੂੰ ਕਹਿੰਦੇ ਯੂਨੀਵਰਸਿਟੀਆਂ ਵੀ ਦੇ ਦਾਂਗੇ, ਹਸਪਤਾਲ ਵੀ ਦੇ ਦਾਂਗੇ, ਪਾਰਕਾਂ ਵੀ ਦੇ ਦਾਂਗੇ, ਸੀਵਰੇਜ ਵੀ ਦੇ ਦਾਂਗੇ। ਜਿਨ੍ਹਾਂ ਦੀ ਜ਼ਮੀਨ ਆ, ਜਿਨ੍ਹਾਂ ਤੋਂ ਖੋਹਣੀ ਆ, ਉਹ ਵਿਚਾਰੇ ਪਾਣੀ 'ਚ ਡੁੱਬੇ ਬੈਠੇ ਨੇ। ਆ ਦੇਖ ਲਓ ਪਿੰਡ ਦਾ ਹਾਲ ਜਾ ਕੇ ਸਾਡੇ ਦਾ।
ਵੀ ਸਾਡੇ ਪਿੰਡ ਕੋਈ ਵੀ ਸਰਕਾਰੀ ਅਧਿਕਾਰੀ ਨਾ ਆਵੇ, ਇਹ ਪਾਲਿਸੀ ਬਾਰੇ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਇਹਦਾ ਜਿੱਦਣ ਕਹਿੰਦਾ ਸਰਕਾਰ ਚਲੀ ਗਈ, ਇਹਦੀ ਕਿਸੇ ਨੇ ਖਬਰ ਲੈਣ ਨਹੀਂ ਆਉਣਾ ਜੀ। ਦਿੱਲੀ ਵਾਲਿਆਂ ਨੇ ਇਹਦੇ ਮੂੰਹ ਤੋਂ ਮੱਖੀ ਨਹੀਂ ਉੜਨੀ ਹੈਗੀ।
ਐਮਐਲਏ ਦੀ ਪੀਏ ਦੀ ਮੋਟਰ ਤੇ ਬਹਿ ਕੇ ਮੁੜ ਗਿਆ, ਕਹਿੰਦਾ ਗ੍ਰਿਪ ਕੱਢਿਆਂ ਤੇ ਮੋਟਰਾਂ ਆਪਣੇ ਆਪ ਚੱਲਦੀਆਂ ਨੇ।
ਚੁਟਕਲੇ ਸੁਣਾਉਣ ਆਇਆ।
ਦੱਸੋ ਕਿਹੜਾ ਕਿਹੜੀ ਕਿਹੜੀ ਮੋਟਰ ਬਗੈਰ ਗ੍ਰਿਪ ਤੋਂ ਚੱਲਦੀ ਹੁੰਦੀ ਆ?
ਪਰ ਉਹ ਕਹਿੰਦੇ ਜੀ ਇਹ ਅਨਪੜ੍ਹ ਲੋਕ ਹੈ ਵੀ ਥੋੜਾ ਜਾਂ ਘੱਟ ਪੜ੍ਹੇ ਲਿਖੇ ਆ, ਇਹਨਾਂ ਨੂੰ ਸਮਝਾਉਣ ਦੇ ਲਈ ਸਾਡੀਆਂ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਹੋਈਆਂ, ਤੁਹਾਨੂੰ ਕਾਉਂਸਲਿੰਗ ਦੀ ਲੋੜ ਹੈ, ਕਾਉਂਸਲਿੰਗ ਕਰਾਂਗੇ।
ਆ ਮੈਂ ਖੜਾ ਸਦਾ, ਮੇਰਾ ਪੋਤਾ ਖੜਾ, ਇਹ ਸਰਪੰਚ ਆ, ਮੈਂ ਹਾਰਿਆ ਹੋਇਆ ਸਰਪੰਚ ਆ। ਤੁਹਾਡੇ ਮੂਹਰੇ ਇੱਕ ਫੋਟੋ ਖੜੀ ਆ ਬਸ।
ਇਹ ਦੋ ਜਣੇ ਖੜੇ ਸੀ।
ਹੁਣ ਤੁਸੀਂ ਜਾਣਦੇ ਹੋ ਅਸੀਂ ਵੋਟਾਂ ਵੇਲੇ ਵੀ ਜੱਫੀ ਪਾ ਕੇ ਮਿਲੇ ਆ, ਵਿਰੋਧ ਵੀ ਕਰਿਆ, ਸਭ ਕੁਝ ਕਰਿਆ, ਪਰ ਅੱਜ ਮਰਨ ਲਈ ਇਕੱਠੇ ਹੋਏ ਹਾਂ। ਮਰਾਂਗੇ ਵੀ, ਮਰਦੇ ਰਹਾਂਗੇ ਵੀ।
ਇਹ ਭਾਵੁਕ ਤਸਵੀਰ ਆ ਪੰਜਾਬ ਦੀ।
ਹਾਂਜੀ ਹਾਂਜੀ।
ਵਿੱਚੋਂ ਤੁਹਾਡੇ ਵਿੱਚੋਂ ਤਾਂ ਨਹੀਂ ਕੋਈ ਵੀ ਭਾਈ ਕੱਲ੍ਹ ਨੂੰ ਕਹਿ ਦੂਗਾ ਵੀ ਅਸੀਂ ਤਾਂ ਦੇਣੀ ਸੀ ਜ਼ਮੀਨ, ਅਸੀਂ ਵੀ ਉੱਥੇ ਖੜੇ ਸੀ, ਜਾਤੇ ਪੱਤਰਕਾਰ ਨੇ ਪੁੱਛੇ ਨਹੀਂ, ਕੋਈ ਹੈਗਾ ਜੀ?
ਕੋਈ ਕੋਈ ਤਿਆਰ ਨਹੀਂ ਜੀ, ਸਾਰੇ ਪਿੰਡ ਤੋਂ ਹੱਥ ਖੜੇ ਕਰਾ ਲਓ, ਸਾਡੇ ਪਿੰਡ ਕੋਈ ਇੱਕ ਮਰਲਾ ਦੇਣ ਨੂੰ ਜ਼ਮੀਨ ਤਿਆਰ ਨਹੀਂਗਾ।
ਨਾ ਸਾਨੂੰ ਪਲਾਟ ਚਾਹੀਦੇ ਨੇ, ਨਾ ਸਾਨੂੰ ਪੈਸਾ ਚਾਹੀਦਾ ਜੀ।
ਚੋਣਾਂ ਦੌਰਾਨ ਜਿਵੇਂ ਰਾਜਨੀਤਿਕ ਪਾਰਟੀਆਂ ਥਾਂ ਥਾਂ ਤੇ ਫਲੈਕਸ ਬੋਰਡ ਲਗਾਉਂਦੀਆਂ ਨੇ, ਬਿਲਕੁਲ ਉਸੇ ਤਰ੍ਹਾਂ ਹੁਣ ਸਰਕਾਰ ਦੇ ਖਿਲਾਫ ਫਲੈਕਸ ਬੋਰਡ ਪਿੰਡਾਂ ਦੇ ਵਿੱਚ ਲੱਗਦੇ ਨਜ਼ਰ ਆ ਰਹੇ ਨੇ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਵੱਡੇ ਪੱਧਰ ਤੇ ਹੋ ਰਿਹਾ। ਤਾਂ ਪਿੰਡ ਬਾਲਿਓ ਸਾਡੀ ਜ਼ਮੀਨ ਸਾਡੀ ਮਾਂ ਦਾ ਬੋਰਡ ਵੀ ਲੱਗ ਗਿਆ ਤੇ ਨਾਲ ਹੀ ਇਹ ਵੀ ਜ਼ਿਕਰ ਹੋ ਗਿਆ ਵੀ ਇੱਥੇ ਭਾਈ ਸਰਕਾਰ ਦੇ ਬੰਦੇ ਜਾਂ ਪਾਰਟੀਆਂ ਦੇ ਲੋਕ ਸਾਡੇ ਪਿੰਡਾਂ ਦੇ ਵਿੱਚ ਦਾਖਲ ਨਾ ਹੋ ਜਾਣ। ਸੋ ਗੱਲਬਾਤ ਅਸੀਂ ਇਹਨਾਂ ਲੋਕਾਂ ਦੇ ਨਾਲ ਕਰਨੀ ਹੈ। ਪਾਲਿਸੀ ਨੂੰ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਸੋ ਸਰਪੰਚ ਸਾਹਿਬ ਨੇ, ਹੋਰ ਪਿੰਡ ਦੇ ਨੌਜਵਾਨ ਵੀ ਨੇ। ਇਹ ਉਹ ਪਿੰਡ ਹੈ ਜਿੱਥੋਂ ਇਹ ਵੀ ਪਤਾ ਲੱਗਦਾ ਵੀ ਇਸੇ ਸਰਕਾਰ ਨੂੰ ਜਾਂ ਇਸੇ ਪਾਰਟੀ ਨੂੰ ਵੋਟਾਂ ਵੀ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਪਾਈਆਂ। ਤੇ ਬਾਈ ਜੀ, ਮੈਂ ਸਹੀ ਕਿਹਾ ਜੀ? ਇਹ ਪਤਾ ਲੱਗਿਆ ਜੀ ਸਾਨੂੰ।
ਹਾਂਜੀ ਹਾਂਜੀ, ਜਮੀ ਸਹੀ ਕਿਹਾ ਜੀ।
ਕਿੰਨਾ ਕੁ ਪ੍ਰਚਾਰ ਕੀਤਾ ਜੀ?
ਪ੍ਰਚਾਰ ਸਮਝ ਲਓ ਤਕਰੀਬਨ ਪੰਜ ਸੱਤ ਸੌ ਵੋਟ ਸਾਡੇ ਪਿੰਡੋਂ ਪਈ ਆ ਜੀ ਆਮ ਝਾੜੂ ਨੂੰ।
ਤੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰ ਕਰਕੇ ਕਿਹਾ ਵੀ ਭਾਈ ਉਹਨਾਂ ਨੂੰ ਪਾ ਦਿਓ।
ਹਾਂਜੀ ਹਾਂਜੀ ਹਾਂਜੀ, ਵੀ ਸਾਰਿਆਂ ਨੂੰ ਇਹੀ ਕਿਹਾ ਵੀ ਝਾੜੂ ਦੀ ਹਵਾ ਤੀ।
ਹੂੰ
ਚਲੋ ਸਾਡੇ ਪਿੰਡ ਦਾ ਸਾਡਾ ਭਰਾ ਆ ਜਿਹੜਾ, ਉਹਨਾਂ ਨੇ ਬਹੁਤ ਜ਼ੋਰ ਲਾਇਆ।
ਤੇ ਅੱਜ ਜਦੋਂ ਉਹ ਤੁਹਾਡੇ ਬਾਰੇ ਤੁਸੀਂ ਇੰਨੀਆਂ ਵੋਟਾਂ ਪਾਈਆਂ ਤੇ ਅੱਜ ਜਦੋਂ ਤੁਹਾਡੇ ਬਾਰੇ ਸੋਚ ਰਹੇ ਆ ਤੇ ਤੁਸੀਂ ਭਾਈ ਬੋਰਡ ਲਾਤੇ ਜੀ ਉਹਨਾਂ ਦੇ ਖਿਲਾਫ।
ਹੁਣ ਜਾਂ ਸਾਡੀ ਜ਼ਮੀਨ ਇਹ ਸਾਤੋਂ ਖੋਹਣ ਲੱਗੇ ਨੇ ਜੀ। ਸਾਨੂੰ ਉਹਨਾਂ ਨੇ ਭਗਵੰਤ ਮਾਨ ਕਹਿੰਦੇ ਨੇ ਵੀ ਵੀ ਸਹਿਮਤੀ ਤੋਂ ਬਗੈਰ ਅਸੀਂ ਕਿਸੇ ਦੀ ਜ਼ਮੀਨ ਨਹੀਂ ਲੈਣੀ।
ਹਾਂਜੀ ਹਾਂ।
ਅਸੀਂ ਸਾਰਾ ਪਿੰਡ ਤਿੰਨ ਚਾਰ ਵਾਰ ਅਸਹਿਮਤੀ ਚ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ, ਉਹ ਫੇਰ ਬਾਰ-ਬਾਰ ਸਾਡੇ ਪਿੰਡ ਆ ਰਹੇ ਨੇ। ਹੁਣ ਮੈਂ ਸਰਪੰਚ ਆ, ਮੈਨੂੰ ਫੋਨ ਕਰਾ ਰਹੇ ਨੇ ਵੀ ਮਤਾ ਨਹੀਂ ਪਾਉਣਾ, ਵੀ ਕੋਈ ਬੋਰਡ ਨਹੀਂ ਲਾਉਣੇ ਪਿੰਡ ਦੇ ਵਿੱਚ, ਵੀ ਕੰਮ ਨਹੀਂ।
ਅੱਛਾ,
ਜਾਂ ਸਾਡੇ ਪਿੰਡ ਦੀ ਜ਼ਮੀਨ ਨਹੀਂ ਇਹ, ਅਸੀਂ ਕੰਮ ਤੋਂ ਕੀ ਕਰਾਉਣਾ ਜੀ ਫਿਰ?
ਹੁਣ ਤੱਕ ਕਿਹੜੇ ਕਿੰਨੇ ਕੰਮ ਕਰੇ? ਚਾਰ ਸਾਲ ਲਗਭਗ ਹੋ ਚੱਲੇ ਜੀ, ਚਾਰ ਸਾਲਾਂ 'ਚ ਪਿੰਡ ਦੀ ਕਿੰਨਾ ਕੁ ਸੁਧਾਰ ਕਰਤਾ ਜੀ ਸਰਕਾਰ ਨੇ?
ਕੋਈ ਪੈਸਾ ਨਹੀਂ ਆਇਆ ਜੀ, ਇੱਕ ਵੀ ਰੁਪਈਆ ਆਇਆ। ਸਾਢੇ ਤੇ ਸਾਢੇ ਸਾਢੇ ਤਿੰਨ ਸਾਲ ਹੋ ਗਏ, ਇੱਕ ਵੀ ਰੁਪਈਆ ਸਾਨੂੰ ਕਹਿ ਨਾ ਵੀ ਪੰਦਰਵੇਂ ਵਿੱਤ ਦੇ ਆਉਂਦੇ ਨੇ ਜਾਂ ਨਰੇਗਾ ਚੱਲਦੀ ਆ, ਐਮ ਐਲ ਏ ਸਾਹਿਬ ਨੇ ਇੱਕ ਵੀ ਰੁਪਈਆ ਦਿੱਤਾ ਹੋਵੇ, ਮੈਨੂੰ ਪ੍ਰੂਫ ਦੇ ਦੇਣ।
ਫਿਰ ਉਹ ਕਹਿੰਦੇ ਅੱਗੇ ਕੰਮ ਨਹੀਂ ਹੋਣੇ ਉਹ। ਪਰ ਹੁਣ ਜਦੋਂ ਭਾਜੀ ਉਹ ਕਹਿੰਦੇ ਅਸੀਂ ਤੁਹਾਡੇ ਲਈ ਬਾਈ ਵਿਕਾਸ ਕਰਨ ਲੱਗੇ ਸੀ, ਤੁਸੀਂ ਕਿਉਂ ਨਹੀਂ ਸਮਝ ਰਹੇ? ਇਹ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਅੱਜ ਲੱਖਾਂ ਦੀਆਂ ਕਰੋੜਾਂ 'ਚ ਹੋਣੀਆਂ, ਕਰੋੜਾਂ ਵਾਲੀਆਂ ਅਰਬਾਂ 'ਚ ਚੱਲ ਜਾਣਾ ਕੰਮ ਜੀ।
ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਵੀ ਇਹ ਤੁਹਾਡਾ ਪਲਾਟ ਨਾ ਸਾਢੇ ਚਾਰ ਤੋਂ ਪੰਜ ਕਰੋੜ ਦਾ।
ਹਾਂਜੀ।
ਐਸ ਡੀ ਐਮ ਸਾਹਿਬ ਆਏ ਸੀ ਪੰਜ ਦਿਨ ਪਹਿਲਾਂ, ਉਹ ਸਾਨੂੰ ਕਹਿ ਕੇ ਗਏ ਨੇ ਵੀ ਵੱਧ ਤੋਂ ਵੱਧ ਇੱਕ ਕਰੋੜ ਦਾ ਪਲਾਟ ਡਿਵੈਲਪ ਹੋ ਕੇ, ਇਹ ਡਿਵੈਲਪ ਪੱਚੀ ਸਾਲ ਲੱਗ ਜਾਣ, ਤੀਹ ਸਾਲ ਲੱਗ ਜਾਣ, ਇਹ ਕੁਛ ਨਹੀਂ ਪਤਾ।
ਡਿਵੈਲਪ ਹੋ ਗਏ।
ਇੱਕ ਪਾਸੇ ਤਾਂ ਕਹਿ ਰਹੇ ਨੇ ਵੀ ਪੰਜ ਕਰੋੜ ਦਾ, ਉਹਨਾਂ ਦੇ ਅਫਸਰ, ਸਰਕਾਰੀ ਅਫਸਰ ਕਹਿ ਰਹੇ ਨੇ ਵੀ ਇੱਕ ਕਰੋੜ ਦਾ। ਸਾਡੇ ਜ਼ਮੀਨ ਦੀ ਕੀਮਤ ਹੈ ਦੋ ਦੋ ਤਿੰਨ ਤਿੰਨ ਕਰੋੜ ਆ। ਜਾਂ ਤਾਂ ਅਸੀਂ ਉਹਨਾਂ ਨੂੰ ਕਿਹਾ ਹੋਵੇ ਸਾਨੂੰ ਪੰਜ ਕਰੋੜ ਦੇ ਦਿਓ, ਅਸੀਂ ਜ਼ਮੀਨ ਦੇਣੀ ਨਹੀਂ, ਚਾਹੇ ਸਾਨੂੰ ਦਸ ਕਰੋੜ ਦੇ ਦੇਣ। ਸਾਨੂੰ ਸਾਰੇ ਪਿੰਡ ਨੇ ਮਤਾ ਪਾ ਕੇ ਦੇ ਦਿੱਤਾ, ਸਹਿਮਤੀ ਪੱਤਾ ਵਿਰੋਧ ਕਰਤੇ, ਉੱਥੇ ਬਗਲਾਟਾ ਦੇ ਆਏ, ਸਾਰਾ ਕੁਝ ਕਰਕੇ ਫਿਰ ਵੀ ਸਾਨੂੰ ਤੰਗ ਕਰ ਰਹੇ ਨੇ।
ਕਿੰਨੇ ਕੁ ਖੇਤੀ ਕਰਦੇ ਹੋ ਤੁਸੀਂ ਜੀ?
ਸਾਡੇ ਪਿੰਡ ਦਾ ਇੱਕ ਹਜ਼ਾਰ ਕਿੱਲਾ ਜੀ।
ਜਿਹੜਾ ਆਇਆ ਇਹਦੇ ਵਿੱਚ?
ਉਹ ਢਾਈ ਸੌ ਏਕੜ ਆ ਉਹ ਪਿੰਡ ਕੋਲ ਟੋਟਲ।
ਟੋਟਲ ਉਹ ਹੈ, ਠੀਕ ਹੈ ਜੀ। ਤੇ ਤੁਸੀਂ ਕਿੰਨੇ ਕਿੱਲਿਆਂ ਦੀ ਕਰਦੇ ਹੋ?
ਅਸੀਂ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ।
ਤੁਹਾਡੀ ਵੀ ਆਈ ਜ਼ਮੀਨ ਤੁਹਾਡੀ ਆਪਣੀ?
ਹਾਂਜੀ ਹਾਂਜੀ, ਸਾਡੀ ਆਪਣੀ ਬਾਈ ਕਿੱਲੇ ਨੇ ਜੀ।
ਬਾਈ ਕਿੱਲੇ। ਤੁਸੀਂ ਤਾਂ ਅਰਬਾਂ ਪਤੀ ਹੋ ਜਾਣਾ ਬਾਈ ਜੀ ਫਿਰ, ਜੇ ਡਿਵੈਲਪ ਹੋ ਗਿਆ ਕੰਮ।
ਨਹੀਂ, ਡਿਵੈਲਪ ਹੋਊ ਕਦ? ਅਸੀਂ ਪਹਿਲਾਂ ਹੀ ਹੁਣ ਰੋਟੀ ਖਾਂਦੇ ਹਾਂ ਅਸੀਂ, ਸਾਨੂੰ ਲੋੜ ਨਹੀਂ ਹੈਗੀ।
ਹਾਂਜੀ।
ਚੰਡੀਗੜ੍ਹ 'ਚ ਹਾਲ ਤੱਕ ਕਲੋਨੀਆਂ ਡਿਵੈਲਪ ਨਹੀਂ ਜੀ ਹੋਈਆਂ।
ਨਹੀਂ, ਉਹਨਾਂ ਨੇ ਏਰੀਏ ਦੇ ਮਤਲਬ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਕੁਝ ਏਰੀਏ ਚੁਣੇ ਆ। ਹੋ ਸਕਦਾ ਵੀ ਤੁਹਾਡੇ ਏਰੀਏ ਦਾ ਸਰਵੇ ਹੋਇਆ ਹੋਵੇ ਤੇ ਪਤਾ ਲੱਗਿਆ ਹੋਵੇ ਵੀ ਭਾਈ ਤੁਹਾਡੇ ਘਰ ਛੋਟੇ ਆ ਤੇ ਬੱਚੇ ਤੁਹਾਡੇ ਜ਼ਿਆਦਾ ਏ, ਪਰਿਵਾਰ ਇੱਕ ਘਰ ਦੇ ਵਿੱਚ ਐਡਜਸਟ ਨਹੀਂ ਹੋ ਰਿਹਾ, ਇਹਨਾਂ ਨੂੰ ਅਸੀਂ ਪ- ਕਲੋਨੀਆਂ ਕੱਟ ਕੇ ਮਕਾਨ ਪਵਾਈਏ ਤੇ ਵੇਚਾਂਗੇ ਇਹਨਾਂ ਨੂੰ।
ਪਤਾ ਲੱਗਿਆ ਕਿ ਉਹਨਾਂ ਨੇ ਸਰਵੇ ਕਰਾਇਆ?
ਹੂੰ।
ਪਤਾ ਲੱਗਿਆ ਕਿ ਸਰਵੇ ਕਰਾਇਆ ਉਹਨਾਂ ਨੇ ਇਸ ਚੀਜ਼ ਦਾ?
ਉਹ ਮੈਂ ਉਹੀ ਹਾਂ, ਉਹੀ ਮੈਂ ਕਹਿੰਦਾ ਵੀ ਕਿਤੇ ਸਰਵੇ ਤਾਂ ਨਹੀਂ।
ਸਾਡੇ ਕੋਲ ਤਾਂ ਸਰਵੇ ਕਰਨ ਆਇਆ ਹੀ ਨਹੀਂ ਕੋਈ।
ਹੂੰ
ਇਹ ਤਾਂ ਕੋਈ ਲੁੱਟ ਦਾ ਸਾਧਨ ਹੈ, ਜਿਵੇਂ ਮਰ- ਸਾਨੂੰ ਲੁੱਟਣਾ ਕਿਸੇ ਢੰਗ ਨਾਲ। ਜ਼ਮੀਨਾਂ ਖੋਹਣ ਦਾ ਇੱਕ ਪ੍ਰੋਸੈਸ ਚਲਾਇਆ ਇਹਨਾਂ ਨੇ।
ਹੂੰ
ਉਹ ਕਾਰਪੋਰੇਟ ਘਰਾਣੇ ਆ ਜਿਹੜੇ ਅਮਰੀਕਾ ਦੀ ਕਠਪੁਤਲੀ ਨੇ, ਉਹਨਾਂ ਨਾਲ ਰਲੇ ਹੋਏ ਨੇ ਇਹ
ਹੂੰ।
ਸਾਮਰਾਜਵਾਦੀ। ਇਹ ਸਮਾਜਵਾਦ ਨਹੀਂ ਚਾਹੁੰਦੇ, ਸਾਮਰਾਜਵਾਦ।
ਸਾਮਰਾਜਵਾਦੀ, ਸਾਮਰਾਜਵਾਦੀ ਕਿਵੇਂ ਜੀ?
ਸਾਡੇ ਪਿੰਡ ਦਾ ਚੇਅਰਮੈਨ ਆ ਜੀ ਮਾਰਕੀਟ ਕਮੇਟੀ ਦਾ ਇਸੇ ਪਿੰਡ ਤੋਂ, ਮੇਜਰ ਸਿੰਘ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਸੀ ਵੀ ਇਹ ਪਾਲਿਸੀ ਹੋਣ ਨਹੀਂ ਦੇਣੀ।
ਅੱਛਾ ਜੀ। ਹਾਂ
ਐਮਐਲਏ ਸਾਹਿਬ ਨੂੰ ਨਾਲ ਲੈ ਕੇ ਆਏ ਸੀ,
ਐਮਐਲਏ ਸਾਹਿਬ ਨੂੰ ਨਾਲ ਲੈ ਕੇ ਆਏ ਸੀ, ਐਮਐਲਏ ਸਾਹਿਬ ਕਹਿ ਕੇ ਗਏ ਸੀ ਵੀ ਇਹ ਪਾਲਿਸੀ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ।
ਮੈਂ ਤੁਹਾਡੇ ਨਾਲ ਡਟ ਕੇ ਖੜੂੰਗਾ ਪਿੰਡ ਦੇ।
ਅਸੀਂ ਤੁਹਾਡੇ ਹੱਕ 'ਚ ਖੜੇ ਆ ਜੀ।
ਹਾਂ।
ਉਸ ਤੋਂ ਬਾਅਦ ਉਹਨਾਂ ਨੇ ਸਰਕਾਰ ਦੇ ਹੱਕ 'ਚ ਪੋਸਟ ਪਾ ਦਿੱਤੀ, ਤੁਹਾਨੂੰ
ਉਹ ਤੁਹਾਨੂੰ ਵੀਡੀਓ ਦੇ।
ਹੁਣ ਨਾ ਚੇਅਰਮੈਨ ਸਾਹਿਬ ਸਾਡੇ ਨਾਲ ਨੇ, ਨਾ ਐਮਐਲਏ।
ਵੀਡੀਓ ਪਾ ਦਾਂਗੇ।
ਜੇ ਪੋਸਟ ਪਾਤੀ ਫਿਰ
ਇਹਨੂੰ ਬਾਰ-ਬਾਰ ਉਹ ਪੋਸਟਾਂ ਭੇਜ ਰਹੇ ਨੇ ਵੀ ਇਹ ਇਹ ਪਾਲਿਸੀ ਬਹੁਤ ਵਧੀਆ।
ਹਾਂ ਜੀ, ਮੇਜਰ ਚੇਅਰਮੈਨ ਭੇਜਦੇ ਜੀ,
ਕੌਣ ਭੇਜ ਰਿਹਾ ਪੋਸਟਾਂ ਤੁਹਾਨੂੰ?
ਚੇਅਰਮੈਨ ਸਾਹਿਬ ਭੇਜਦੇ ਜੀ WhatsApp ਤੇ ਸਾਡੇ ਪਿੰਡ ਦੇ।
ਤੁਹਾਡੇ ਪਿੰਡ ਦੇ ਹੀ?
ਹਾਂ, ਉਹ ਸਾਨੂੰ ਢਾਲ ਦਿੱਤੀ ਸਭ ਤੋਂ ਪਹਿਲਾਂ ਪਿੰਡ ਤੋਂ।
ਫਿਰ ਉਹਨਾਂ ਦੀ ਵੀ ਆਈ ਹੋਣੀ ਆ ਉਹਨਾਂ ਦੀ।
ਕਹਿੰਦੇ ਨੇ ਵੀ ਤੁਹਾਡੇ ਨਾਲ ਖੜੇ ਆ, ਸਾਨੂੰ ਪਿੰਡ ਨੂੰ ਢਾਲ ਵੀ ਉਹਨਾਂ ਨੇ ਪਹਿਲਾਂ ਦਿੱਤੀ ਆ ਵੀ ਆਹ ਢਾਲ ਲੈ ਲਓ ਤੁਸੀਂ, ਵੀ ਜੇ ਕੋਈ ਕੰਮ ਕਰਨਾ ਉਹਦੇ ਵਿਰੋਧ ਦੇ ਵਿੱਚ।
ਨਹੀਂ ਨਹੀਂ, ਚੇਅਰਮੈਨ ਦੀ ਆਪਣੇ ਵੀ ਆਏ ਹੋਣੇ ਵੀਹ ਪੱਚੀ ਕਿੱਲੇ।
ਉਹਦੇ ਆਪਦੇ ਨਹੀਂ, ਉਹਨੂੰ ਅਸੀਂ ਕਹਿੰਦੇ ਆ ਜੀ ਚੇਅਰਮੈਨ ਸਾਹਿਬ ਨੂੰ ਵੀ ਸਾਡੇ ਨਾਲ ਤਬਾਦਲਾ ਕਰ ਲਾ, ਜੇ ਤੈਨੂੰ ਵਧੀਆ ਲੱਗਦੀ ਆ ਵੀ ਸਾਡੇ ਵਾਲੀ ਤੂੰ ਲੈ ਲੈ ਇੱਧਰ ਆ ਕੇ, ਸਾਨੂੰ ਆਪਣੇ ਵਾਲੀ ਛੱਡ ਦੇ, ਵੀ ਸਾਡਾ ਤਬਾਦਲਾ ਕਰ।
ਹਾਂ ਹਾਂ, ਕੀ ਕਹਿੰਦੇ?
ਹੁਣ ਉਹ ਗਏ ਹੋਏ ਨੇ ਗੁਜਰਾਤ ਪ੍ਰਚਾਰ ਕਰਨ, ਆਇਆ ਨਾਲ ਗੱਲ ਕਰਾਂਗੇ ਜੀ।
ਅੱਛਾ।
ਉਹ ਗੁਜਰਾਤ ਪ੍ਰਚਾਰ ਕਰਨ ਗਏ ਹੋਏ ਨੇ। ਤੇ ਹੁਣ ਇਹ ਕਹਿੰਦੇ ਨੇ ਇਹ ਵੀ ਇਹ ਪੈਂਹਠ ਹਜ਼ਾਰ ਕਿੱਲਾ ਅਸੀਂ ਇੱਥੇ ਡਿਵੈਲਪ ਕਰਨਾ।
ਹਾਂਜੀ ਹਾਂ।
ਇਹ ਤਾਂ ਦੱਸਤਾ ਇਹਨਾਂ ਨੇ ਵੀ ਡਿਵੈਲਪ ਕਰਨਾ, ਵੀ ਇੱਥੇ ਕਲੋਨੀਆਂ ਕੱਟਣੀਆਂ। ਇਹ ਗ੍ਰਹਿ ਨਹੀਂ ਦੱਸਿਆ ਕੋਈ ਵੀ ਕਿਹੜੇ ਗ੍ਰਹਿ ਤੋਂ ਬੰਦੇ ਆਉਣੇ ਨੇ ਉੱਥੇ ਰਹਿਣ। ਪੰਜਾਬ ਤਾਂ ਪਹਿਲਾਂ ਹੀ ਖਾਲੀ ਆ, ਸਾਡੇ ਪਿੰਡ ਬਾਰਾਂ ਸੌ ਵੋਟ ਆਈ, ਜਦੋਂ ਪੋਲ ਹੁੰਦੀ ਆ ਛੇ ਸੌ ਹੁੰਦੀ ਆ। ਪਿੰਡ ਤਾਂ ਪਹਿਲਾਂ ਹੀ ਖਾਲੀ ਪਿਆ। ਹੁਣ ਉਹ ਗ੍ਰਹਿ ਵੀ ਦੱਸ ਦੇਣ ਵੀ ਉਹ ਗ੍ਰਹਿ ਤੋਂ ਲਿਆ ਕੇ ਬੰਦੇ ਵੀ ਛੱਡਣੇ ਨੇ ਪੈਂਹਠ ਹਜ਼ਾਰ ਕਿੱਲੇ ਦੇ ਵਿੱਚ, ਵੀ ਸਾਡਾ ਉਹਨਾਂ ਨਾਲ ਵੀ ਕਨੈਕਟ ਹੋਇਆ ਹੋਇਆ
ਹੂੰ।
ਕਿ ਨਹੀਂ, ਇਹ ਵੀ ਦੱਸਣ ਜੀ।
ਮਤਲਬ ਕਿ ਪ੍ਰਵਾਸੀ ਲਿਆਉਣੇ ਇੱਥੇ।
ਤੇ ਹੁਣ ਫਿਰ ਇਹਨਾਂ ਨੂੰ ਪੁੱਛਿਆ ਜੀ ਸਾਨੂੰ ਫਾਇਦਾ ਕੀ ਹੋਊ ਜ਼ਮੀਨ ਦੇ ਕੇ ਐਸਡੀਐਮ ਸਾਹਿਬ ਨੂੰ।
ਹੂੰ।
ਉਹ ਕਹਿੰਦੇ ਇੱਥੇ ਯੂਨੀਵਰਸਿਟੀ ਬਣੂ, ਕਾਲਜ ਬਣੂ, ਹਸਪਤਾਲ ਬਣੂ, ਸੀਵਰੇਜ ਪਊ, ਸਪੈਸ਼ਲ ਪਾਰਕ ਰੱਖਾਂਗੇ। ਅਸੀਂ ਕਿਹਾ ਜੀ ਆਹ ਖੜਾ ਸਾਰਾ ਪਿੰਡ, ਸਾਡੀ ਪੰਚਾਇਤ ਖੜੀ ਆ, ਪੱਚੀ ਕਿੱਲੇ ਸਾਡੇ ਕੋਲ ਸ਼ਾਮਲਾਟ ਪਈ ਆ ਪਿੰਡ ਦੀ। ਅਸੀਂ ਕਿਹਾ ਅਸੀਂ ਦਿੰਦੇ ਆ ਜੀ, ਸਾਨੂੰ ਯੂਨੀਵਰਸਿਟੀ ਬਣਾ ਦਿਓ, ਸਾਨੂੰ ਹਸਪਤਾਲ ਬਣਾ ਦਿਓ, ਸਾਨੂੰ ਇਹ ਸਾਡੇ ਪਿੰਡ 'ਚ ਸੀਵਰੇਜ ਨਹੀਂ ਹੈਗਾ ਜੀ ਪੂਰਾ। ਹੁਣ ਮੀਂਹ ਪਿਆ ਅੱਜ, ਆ ਜਾ ਕੇ ਦੇਖ ਲਓ ਪਾਣੀ ਪਾਣੀ ਖੜਾ। ਅਸੀਂ ਕਿਹਾ
ਸੋਸ਼ਲ ਕੰਮ ਲਈ ਤਾਂ ਵੈਸੇ ਵੀ ਛੱਡ ਦਿੰਦੇ ਆ ਕਿਸੇ।
ਹਾਂ ਜੀ,
ਉਹ ਕਹਿੰਦੇ ਵੀ ਜਿਹੜੇ ਤੁਸੀਂ ਹੋ ਤੁਹਾਨੂੰ ਨਹੀਂ ਦੇਣਾ, ਜਿਹਨਾਂ ਨੂੰ ਜਿਹੜੇ ਨੂੰ ਵਸਾਉਣਾ ਉਹਨਾਂ ਨੂੰ ਦੇਵਾਂਗੇ ਫੈਸਿਲਿਟੀਆਂ, ਉਹਨਾਂ ਨੂੰ ਕੁਝ ਨਹੀਂ ਦੇਣਾ।
ਜਿਹਦੀ ਜ਼ਮੀਨ ਆ ਜੀ, ਹੁਣ ਸਾਡੀ ਜ਼ਮੀਨ ਆ, ਅਸੀਂ ਮੂਲ ਸਾਡੇ ਬਜ਼ੁਰਗ ਨੇ ਮੂਲ ਮਾਲਕ ਇਹ ਨੇ, ਇਹਨਾਂ ਨੂੰ ਕੋਈ ਸਹੂਲਤ ਹੈ ਨਹੀਂ।
ਹਾਂਜੀ ਹਾਂ,
ਜਿਨ੍ਹਾਂ ਨੂੰ ਲੈ ਕੇ ਆਉਣਾ ਉਹਨਾਂ ਨੂੰ ਕਹਿੰਦੇ ਯੂਨੀਵਰਸਿਟੀਆਂ ਵੀ ਦੇ ਦਾਂਗੇ, ਹਸਪਤਾਲ ਵੀ ਦੇ ਦਾਂਗੇ, ਪਾਰਕਾਂ ਵੀ ਦੇ ਦਾਂਗੇ, ਸੀਵਰੇਜ ਵੀ ਦੇ ਦਾਂਗੇ। ਜਿਨ੍ਹਾਂ ਦੀ ਜ਼ਮੀਨ ਆ, ਜਿਨ੍ਹਾਂ ਤੋਂ ਖੋਹਣੀ ਆ, ਉਹ ਵਿਚਾਰੇ ਪਾਣੀ 'ਚ ਡੁੱਬੇ ਬੈਠੇ ਨੇ। ਆ ਦੇਖ ਲਓ ਪਿੰਡ ਦਾ ਹਾਲ ਜਾ ਕੇ ਸਾਡੇ ਦਾ,
ਪਾਣੀ 'ਚ ਡੁੱਬੇ ਹੋਏ ਪਿੰਡ।
ਆ ਦੇਖੋ ਪਾਣੀਓ ਪਾਣੀ ਖੜਾ ਪਿੰਡ ਦੇ ਵਿੱਚ। ਸਾਨੂੰ ਉਹ ਸੀਵਰੇਜ ਪਾਉਂਦੇ ਨਹੀਂ ਪਿੰਡ 'ਚ, ਪਿੰਡ ਦਾ ਸੀਵਰੇਜ ਪਾ ਦੇਣ ਪਹਿਲਾਂ, ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਨੂੰ ਤਾਂ ਦੇ ਦਿਓ ਸਹੂਲਤਾਂ।
ਭਾਈ ਜੀ, ਇਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਬਹੁਤ ਥਾਵਾਂ ਦੇ ਉੱਤੇ ਅਜਿਹੇ ਪੋਸਟਰ ਲੱਗੇ ਆ ਤੇ ਉਹ ਬੋਰਡ ਪਾੜ ਦਿੱਤੇ ਗਏ ਆ। ਜੇ ਫਾੜ ਕੇ ਗੱਲ ਨੂੰ ਜੀ
ਫੜ ਜਾਣੀ ਫੇਰ ਲੱਗ ਜਾਣਗੇ, ਫੇਰ ਕੀ ਆ, ਅਸੀਂ ਤਾਂ ਬੈਠੇ ਆ ਤਿਆਰ ਲਾਉਣ ਨੂੰ। ਕਿੰਨੇ ਕੁ ਪਾੜ ਜਾਣਗੇ?
ਪੈਰੇ ਹੀ ਲਾ ਲਈਏ, ਜੇ ਡਿੱਕੇ ਆ ਗਿਆ ਗਿੱਟੇ ਵੀ ਭੰਨਾਂਗੇ, ਗਿੱਟੇ ਭੰਨਾਂਗੇ ਗਿੱਟੇ।
ਅਸੀਂ ਪਹਿਲਾਂ ਹੀ ਚਾਰ ਚਾਰ ਬਣਾ ਕੇ ਰੱਖੇ, ਅਸੀਂ ਪਹਿਲਾਂ ਹੀ ਚਾਰ ਚਾਰ ਬਣਾ ਕੇ
ਪਾੜਨ ਵਾਲਾ ਆ ਗਿਆ ਨਾ ਮੱਲ, ਜੇ ਤਾਂ ਗੈਰ ਹਾਜ਼ਰੀ 'ਚ ਵੜ ਗਿਆ ਫਿਰ ਤਾਂ ਨਹੀਂ ਕਹਿ ਸਕਦੇ।
ਹਾਂਜੀ
ਮੈਂ ਸਾਰਿਆਂ ਨਾਲੋਂ ਬੁੜਾ ਬੰਦਾ, ਮੇਰੀ ਹਾਜ਼ਰੀ 'ਚ ਇਹਨੂੰ ਹੱਥ ਲਾ ਕੇ ਦਿਖਾਵੇ ਬੋਰਡ ਨੂੰ ਕੋਈ ਜਿਹਦੇ 'ਚ ਜ਼ਰੂਰਤ ਆ। ਤੁਸੀਂ ਪਾੜਨ ਦੀ ਗੱਲ ਕਰਦੇ ਹੋ। ਹਾਂਜੀ,
ਕੀ ਕਰੋਗੇ ਜੀ ਜੇ ਹੱਥ ਲਾਤਾ ਕਿਸੇ ਨੇ?
ਬੈ- ਗੰਡਾਸਾ ਗੰਡਾਸਾ,
ਡਾਂਗਾ ਡਾਂਗਾ ਗਿੱਟਿਆਂ ਤੇ।
ਹਾਂਜੀ, ਗਿੱਟੇ ਵੱਢਾਂਗੇ।
ਕਦੇ ਨਿਓਲ ਸੁਣਿਆ ਤੁਸੀਂ? ਨਿਓਲ ਪੈਰਾਂ ਨੂੰ ਲਾ ਕੇ ਨਾ ਡਾਂਗ ਇੱਕ ਮਾਰਿਆ ਕਰੀ, ਚੱਲ ਫਿਰ ਫਿਰ ਇੰਨਾ ਕੁ ਤੁਰਿਆ ਕਰੂ, ਫੇਰ ਡਾਂਗ ਚੱਲ ਤੁਰ, ਚੱਲ ਫਿਰ ਤੁਰ, ਇੰਨਾ ਕੁ ਐਂ ਹੋਇਆ ਕਰੂਗਾ।
ਹਾਂਜੀ ਹਾਂ,
ਰੱਖਿਆ ਪਿਆ ਇੱਥੇ, ਇੱਥੇ ਲਿਆ ਕੇ ਰੱਖਿਆ ਪਿਆ।
ਇੱਥੇ ਲਿਆਂਦਾ ਹੋਇਆ
ਬੇੜੀਆਂ ਪਾ ਦੋਗੇ ਯਾਨੀ ਕਿ?
ਨਹੀਂ ਬੀੜੀ ਨਹੀਂ, ਨਿਓਲ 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 ਆ ਊਂਠ ਤੇ ਲੱਗਦਾ ਹੁੰਦਾ ਸੀ ਵੀ ਖਰਮਸਤੀ ਨਾ ਕਰੇ ਊਂਠ, ਜਦ ਵਿਹਲਾ ਹੁੰਦਾ ਲਾ ਛੱਡਿਆ ਹੁੰਦਾ।
ਇੱਥੇ ਪਈ ਆ
ਹਾਂ
ਪਿਆ ਸਾਡੇ ਗੁਰਦੁਆਰਾ ਸਾਹਿਬ ਰੱਖ ਤਾਂ ਲਿਆ ਕੇ ਅਸੀਂ ਉਹੀ।
ਚਲੋ ਇਹ ਗੱਲਾਂ ਤਾਂ ਬ- ਰਹੀਆਂ ਇੱਕ ਵੱਖਰੀ ਗੱਲ ਹੈ ਜੀ, ਪਰ ਜਿਹੜੀ ਇਹ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਅ, ਕੀ ਛੱਡ ਕੇ ਜਾ ਰਹੀ ਹੈ ਜੀ ਸਰਕਾਰ? ਤਾਂ ਇਹ ਕਹਿੰਦੀ ਸੀ ਵੀ ਆਉਣ ਵਾਲੀਆਂ ਭਾਈ ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ, ਅਜਿਹੀ ਸਰਕਾਰ ਆਉਣੀ ਹੈ ਜੀ, ਉਹ ਯਾਦ ਰੱਖਣਗੀਆਂ ਫਿਰ ਨਸਲਾਂ ਹੁਣ ਇਹਨਾਂ ਨੂੰ?
ਤੇ ਤੁਸੀਂ ਜਿਹੜਾ ਅੱਜ ਦਾ ਇਕੱਠ ਆ, ਅੱਜ ਦੀ ਵਿਚਾਰਧਾਰਾ ਸੁਣੀ ਆ, ਉਹਦੇ ਮੁਤਾਬਕ ਤੁਸੀਂ ਤਾਂ ਮੇਰਾ ਖਿਆਲ ਐਨਾਲਿਸਿਸ ਕਰੇ ਲਿਆ ਹੋਣਾ ਵੀ ਸਰਕਾਰ ਕਹਿੰਦੀ ਕੁਝ ਹੋਰ ਆ ਤੇ ਕਰਦੀ ਕੁਝ ਹੋਰ ਆ। ਜਾਂ ਕਿ ਤੁਹਾਨੂੰ ਵੀ ਇਹਦੇ 'ਚ ਜੇ ਸ਼ੱਕ ਆਇਆ ਦੱਸ ਦਿਓ ਪਹਿਲਾਂ ਤਾਂ। ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਹਾਂ, ਤੁਹਾਨੂੰ ਲੱਗਦਾ ਨਹੀਂ? ਮੈਂ ਕਹਿੰਦਾ ਇਹ ਜਿਹੜੀਆਂ ਸਰਕਾਰਾਂ ਨੇ ਸਰਮਾਏਦਾਰਾਂ ਦੀਆਂ ਕਠਪੁਤਲੀਆਂ ਨੇ, ਉਹਨਾਂ ਦੇ ਇਸ਼ਾਰੇ ਤੇ ਬੋਲਦੀਆਂ ਨੇ, ਵੋਟ ਲੈਣ ਵੇਲੇ ਕੁਝ ਹੋਰ ਨੇ, ਰਾਜ ਕਰਨ ਵੇਲੇ ਕੁਝ ਹੋਰ ਨੇ। ਇਹਨਾਂ ਨੇ ਕੀ ਹੁਣ ਸਾਡੇ ਲੋਕਾਂ ਨੂੰ ਗੈਂਗਸਟਰਾਂ ਦੇ ਭੇਸ ਦੇ ਵਿੱਚ ਬਣਾ ਬਣਾ ਕੇ ਪਹਿਲਾਂ ਤਾਂ ਪਾੜੇ, ਹੁਣ ਮੁੰਡੇ ਜਿਹੜੇ ਹੋਰ ਵਿੱਚ ਵੜੇ ਨੇ ਉਹਨਾਂ ਦੇ ਗੋਲੀਆਂ ਮਾਰ ਕੇ ਜ਼ਖਮੀ ਕੀਤੇ ਨੇ ਔਰ ਸੈਂਕੜੇ ਮੁੰਡਿਆਂ ਦੀਆਂ ਮੌਤਾਂ ਵੀ ਹੋਈਆਂ ਨੇ ਔਰ ਗੈਂਗਸਟਰਵਾਦ ਨੂੰ ਹੋਰ ਵਧਾ ਰਹੇ ਨੇ ਤਾਂ ਕਿ ਲੋਕਾਂ ਦੇ ਮਨ 'ਚ ਇੱਕ ਭੈ ਪੈ ਜਾਵੇ, ਲੋਕ ਬੋਲਣ ਨਾ, ਇਕੱਠੇ ਨਾ ਹੋਣ। ਉਹ ਤੋਂ ਬਾਅਦ ਜੇ ਉਹ ਹਿੰਦੂ, ਸਿੱਖ, ਮੁਸਲਮਾਨ ਦੀਆਂ ਸਾਡੇ ਮੂਹਰੇ ਦੀਵਾਰਾਂ ਖੜੀਆਂ ਕਰ ਰਹੀਆਂ ਨੇ, ਉਹ ਵੀ ਤੁਸੀਂ ਨਿੱਤ ਦੇਖਦੇ ਹੋ ਕੀ ਕੁਝ ਹੋ ਰਿਹਾ।
ਸੋ ਇਹ ਮਾਰੂ ਨੀਤੀਆਂ ਨੇ, ਇਹਨਾਂ ਦੀ ਮਾਰੂ ਨੀਤੀਆਂ ਨਾਲ ਇਹ ਲੋਕਾਂ ਨੂੰ ਪਾੜ ਕੇ ਇਹਨਾਂ ਤੇ ਰਾਜ ਕਰਨਾ ਚਾਹੁੰਦੀਆਂ ਨੇ ਔਰ ਇਹਨਾਂ ਦੇ ਜੋ ਵੀ ਸਰਮਾਏ ਨੇ ਉਹ ਲੁੱਟ ਕੇ ਉਹਨਾਂ ਨੂੰ ਦੇਣੇ ਚਾਹੁੰਦੇ ਨੇ ਜਿਹੜੇ ਇਹਨਾਂ ਦੇ ਪਿੱਛੇ ਇਹਨਾਂ ਦੇ ਬਣੇ ਹੋਏ ਨੇ, ਹੱਥ ਟੋਕ ਕੇ ਇਹਨਾਂ ਦੇ ਉੱਤੇ ਆਸ਼ੀਰਵਾਦ ਦਿੰਦੇ ਨੇ ਉਹਨਾਂ ਦੇ।
ਕੋਈ ਚੰਗ
ਅਸੀਂ ਲਾਸਟ ਵਾਰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਕੋਈ ਵੀ ਸਰਕਾਰੀ ਅਧਿਕਾਰੀ ਨਾ ਆਵੇ। ਇਹ ਪਾਲਿਸੀ ਬਾਰੇ ਅਸੀਂ ਡਟ ਕੇ ਵਿਰੋਧ ਕਰਦੇ ਹਾਂ, ਬਹੁਤ ਜਲਦ ਤੋਂ ਜਲਦ ਇਹਨੂੰ ਰੱਦ ਕੀਤਾ ਜਾਵੇ।
ਜ਼ਮੀਨ ਨਹੀਂ ਦੇਣਾ ਚਾਹੁੰਦੇ।
ਸਾਡੇ ਪਿੰਡੋਂ ਇੱਕ ਵੀ ਬੰਦਾ ਜ਼ਮੀਨ
ਕਹਿੰਦਾ ਆਮ ਘਰਾਂ ਦੀ ਗੱਲ ਕਰਦੇ ਸੀਗੇ ਨਾ, ਜਾਂਦੀ ਆ ਸਰਕਾਰ ਤੋਂ ਇਹ ਪਤਾ ਲੱਗ ਗਿਆ ਵੀ ਰਾਜਾ ਹੀ ਰਾਜ ਕਰ ਸਕਦਾ, ਉਹਨੂੰ ਇਹ ਹਾਂ ਉਹਨੂੰ ਇਹ ਰਾਜ ਚਲਾਉਣ ਦਾ ਪਤਾ। ਹੁਣ ਅੱਗੇ ਰਾਜਿਆਂ ਦੇ ਕਿੰਨੇ ਕਿੰਨੇ ਜਵਾਕ ਹੁੰਦੇ ਜੋ ਪਹਿਲਾਂ ਦੇਖ ਲੈਂਦੇ ਵੀ ਇਹਨੂੰ ਰਾਜਾ ਬਣਾਉਣਾ। ਆਪਾਂ ਨੂੰ ਸਾਰਿਆਂ ਨੂੰ ਫੁੱਦੂ ਬਣਾ ਕੇ ਆਪਾਂ ਤਾਂ ਫੁੱਦੂ ਕੰਮ ਕਰ ਲਿਆ ਜੀ।
ਨਹੀਂ, ਰਾਜਾ ਤਾਂ ਰਾਜ ਕਰ ਸਕਦਾ, ਪਰ ਇਹ ਤਾਂ ਰਾਜੇ ਵੀ ਨਹੀਂ ਬਣ ਸਕੇ ਬਾਈ ਜੀ, ਚਲਾ ਤਾਂ ਕੋਈ ਰਿਹਾ ਇਹਨਾਂ ਨੂੰ।
ਉਹੀ ਤਾਂ ਗੱਲ ਆ ਜੀ, ਜੇ ਮਾੜੇ ਸੀਗੇ, ਜੇ ਹੁਣ ਰਾਜਾ ਹੋਵੇ, ਰਸੂਖ ਦਾ ਹੋਵੇ, ਕੁਝ ਵੀ ਹੋਵੇ, ਉਹ ਉਹਦੀ ਚੱਲੇ। ਹੁਣ ਇਹ ਤਾਂ ਚੱਲਦੀ ਤਾਂ ਨਹੀਂ, ਤਾਂ ਨਹੀਂ ਇਹਨਾਂ ਦੇ ਪੱਲੇ ਕੁਝ ਨਹੀਂ। ਹੁਣ ਇਹਨੂੰ ਤਾਂ ਵਿਚਾਰੇ ਨੂੰ ਲੈ ਜਾਂਦੇ ਨੇ ਇਹਨਾਂ ਆਪਣੇ ਲਾ ਲਓ ਜੀ ਇਹਦਾ ਇੰਜਣ ਜਿਵੇਂ ਆਪਣੇ ਕਹਿੰਦਾ ਐਸੇ ਟਰੈਕਟਰ ਦਾ ਓਵਰਹਾਲ ਕਰਾ ਲਿਆਉਂਦੇ ਨੇ ਛੇ ਮਹੀਨੇ ਬਾਅਦ, ਉਹ ਛੇ ਮਹੀਨੇ ਚੱਲੀ ਜਾਂਦਾ, ਉਦੋਂ ਬਾਅਦ ਫੇਰ ਚੱਕਦੇ ਨੇ, ਫੇਰ ਆਪਣਾ ਲੈ ਜਾਂਦੇ ਨੇ। ਇਹਦਾ ਜਿੱਦਣ ਕਹਿੰਦਾ ਸਰਕਾਰ ਚਲੀ ਗਈ, ਇਹਦੀ ਕਿਸੇ ਨੇ ਖਬਰ ਲੈਣ ਨਹੀਂ ਆਉਣਾ ਜੀ ਦਿੱਲੀ ਵਾਲਿਆਂ ਨੇ। ਇਹਦੇ ਮੂੰਹ ਤੋਂ ਮੱਖੀ ਨਹੀਂ ਉੜਨੀ ਹੈਗੀ, ਇਹ ਤੁਸੀਂ ਵੀ ਦੇਖ ਲਿਓ, ਸਾਰਾ ਦੇਖਣਗੇ ਵੀ ਇਹਦੇ ਮੂੰਹ ਤੋਂ ਮੱਖੀ ਉੜਨੀ ਨਹੀਂ ਹੈਗੀ ਜਿਹੜੇ ਦੇ ਹਾਲ ਨੇ।
ਚਲਾਉਂਦਾ ਤਾਂ ਜੀ ਕੇਜਰੀਵਾਲ ਇਹਨੂੰ, ਇਹ ਕੋਈ ਆਪਣੇ ਆਪ ਥੋੜੀ ਚੱਲਦਾ। ਸਾਢੇ ਤਿੰਨ ਕਿਲੋਮੀਟਰ ਤੇ ਆ ਕੇ ਗਿਆ ਇੱਥੇ, ਇੱਥੇ ਸਾਡੀ ਆ ਕੇ ਗੱਲ ਸੁਣ ਲੈਂਦਾ ਮਾੜੀ ਮੋਟੀ। ਜੇ ਸਾਨੂੰ ਪਤਾ ਲੱਗ ਜਾਂਦਾ ਉੱਥੇ ਅਸੀਂ ਕਾਲੀਆਂ ਝੰਡੀਆਂ ਲੈ ਕੇ ਰੋਸ ਕਰਦੇ।
ਬਿਨਾਂ ਦੱਸੇ ਆ
ਆਪਣੇ ਐਮਐਲਏ ਦੀ ਪੀਏ ਦੀ ਮੋਟਰ ਤੇ ਬਹਿ ਕੇ ਮੁੜ ਗਿਆ, ਕਹਿੰਦਾ ਗ੍ਰਿਪ ਕੱਢਿਆਂ ਤੇ ਮੋਟਰਾਂ ਆਪਣੇ ਆਪ ਚੱਲਦੀਆਂ ਨੇ।
ਚੁਟਕਲੇ ਸੁਣਾਉਣ ਆਇਆ।
ਦੱਸੋ ਕਿਹੜਾ ਕਿਹੜੀ ਕਿਹੜੀ ਮੋਟਰ ਬਗੈਰ ਗ੍ਰਿਪ ਤੋਂ ਚੱਲਦੀ ਹੁੰਦੀ ਆ? ਇਹ ਲੋਕਾਂ ਨੂੰ ਕਿਸੇ ਨੂੰ ਕਹਿੰਦਾ ਸੀਗਾ ਵੀ ਉਹ ਤੋਂ ਪਜਾਮੀ ਨਹੀਂ ਚਾੜ ਹੁੰਦੀ, ਉਹ ਤੋਂ ਦਾੜੀ ਨਹੀਂ ਬੰਨ ਹੁੰਦੀ, ਇਹੀ ਗੱਲਾਂ ਕਰਦਾ ਸੀਗਾ ਜੀ। ਹੁਣ ਜੇ ਆਪਾਂ ਹੀ ਕਹਿ ਦਈਏ ਵੀ ਗਿਆਰਾਂ ਵਜੇ ਤੱਕ ਲੱਸੀ ਪੀ ਕੇ ਨਹੀਂ ਉੱਠਦਾ ਤਾਂ ਰਾਤ ਦਾ ਫੁੱਟਿਆ ਹੋਇਆ, ਇਹ ਗੱਲਾਂ ਦਾ ਕੋਈ ਮਤਲਬ ਤਾਂ ਬਣਦਾ ਨਹੀਂ ਹੈਗਾ। ਜਿਹੜੇ ਕੰਮ ਨੂੰ ਇਹਨੂੰ ਆਪਣੇ ਸਾਰਾ ਕੁਝ ਦਿੱਤਾ ਸੀਗਾ ਉਹੀ ਕਰਕੇ ਦਿਖਾ ਦਿੰਦਾ ਫਿਰ ਇਹ। ਜੇ ਇਹਨੇ ਗੱਲਾਂ ਤਾਂ ਹੁਣ ਆਪਣੇ ਵਾਂਗੂ ਅਸੀਂ ਵੀ ਆਪ ਛੱਡੀ ਜਾਈਏ ਹਨਾ ਵੀ ਆਏ ਆ ਉੱਕਣ ਹਨਾ, ਆਪਾਂ ਚੱਲ ਕਹਿ ਬਹੁਤ ਲੋਕਾਂ ਨੇ ਕਹੇ ਸ਼ਰਾਬੀ ਆ ਕਬਾਬੀ ਆ, ਪਰ ਕੰਮ ਕਰੂ ਕਰਿਆ।
ਬਈ ਬਈ ਇੱਕ ਗੱਲ ਹੈ, ਜਦੋਂ ਪਿੰਡ ਦੇ ਉੱਤੇ ਕੋਈ ਆਉਂਦੀ ਆਪਾਂ ਕਹਿੰਦੇ ਵੀ ਯਾਰ ਅਸੀਂ ਉਹ ਲੋਕ ਆ ਵੀ ਜਦੋਂ ਕਿਸੇ ਦੇ ਆਫਤ ਆਉਂਦੀ ਅਸੀਂ ਇੱਥੇ ਪਿੱਛੇ ਵੀ ਦੇਖਿਆ ਹੜ੍ਹ ਆਏ ਭਾਜੀ ਅਸੀਂ, ਹਾਂਜੀ ਚਾਰਾ ਲੈ ਕੇ ਕੋਈ ਤੁਰਿਆ ਵਾ, ਕੋਈ ਰਾਸ਼ਨ ਲੈ ਕੇ ਤੁਰਿਆ ਹੋਇਆ, ਪਿੰਡ ਦੇ ਉੱਤੇ ਆਂਚ ਆ ਗਈ, ਕਹਿੰਦੇ ਚੇਅਰਮੈਨ ਸਾਹਿਬ ਪੋਸਟਾਂ ਉਲਟੀਆਂ ਪਾ ਰਹੇ ਆ ਜੀ।
ਹਾਂਜੀ
ਪਾ ਰਹੇ ਨੇ ਜੀ
ਉਹ ਪਾ ਰਹੇ। ਮੈਂ ਤਾਂ ਆਪ ਇਹਨਾਂ ਸਾਰਿਆਂ ਪਹਿਲਾਂ ਮੈਂ ਹੀ ਕਿਹਾ ਸੀਗਾ, ਮੈਂ ਕਿਹਾ ਵੀ ਮੇਰੀ ਉਧਰ ਚਾਰ ਏਕੜ ਜ਼ਮੀਨ ਆਉਂਦੀ ਆ, ਉਹਨੂੰ ਕਿਹਾ ਵੀ ਰੱਬ ਨਾ ਖਾਤਾ ਅੱਬਲਾਂ ਦਾ ਲੜਾਂਗੇ, ਜੇ ਆ ਜਾਵੇ ਮੇਰੇ ਨਾਲ ਤਬਾਦਲਾ ਕਰ ਲਵੇ, ਫੇਰ ਪੋਸਟ ਪਾਵੇ, ਸਵਾਦ ਤਾਂ ਤਾਂ ਵਾ। ਹੁਣ ਆ ਪੋਸਟ, ਹਾਂ ਪੋਸਟ ਪਾ ਕੇ ਆਪਣਾ ਲਿਖ ਕੇ ਚਾਰ ਅੱਖਰ ਉਹ ਗਿਆ, ਉਹਦਾ ਕੋਈ ਮਤਲਬ ਨਹੀਂ ਹੈਗਾ। ਇੱਥੇ
ਇਹਨਾਂ ਨੂੰ ਵੀ ਨਹੀਂ ਪਤਾ ਸੀ ਕਿਉਂਕਿ ਜਦੋਂ ਬਾਈ ਜੀ ਅਕਾਲੀਆਂ ਦੇ ਵੇਲੇ ਸਰਕਾਰਾਂ ਬਣੀਆਂ, ਸਰਕਾਰਾਂ ਨੇ ਰੋਡ ਵੀ ਡਿਵੈਲਪ ਕੀਤੇ, ਹੋਰ ਕੰਮ ਕੀਤੇ ਆ, ਤਾਂ ਪਹਿਲਾਂ ਸਰਕਾਰ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੀ ਸੀ ਵੀ ਭਾਈ ਫਲਾਣੀ ਥਾਂ ਨੂੰ ਰੋਡ ਨਿਕਲਣਾ ਬੜਾ, ਉੱਥੇ ਨੂੰ ਤੁਸੀਂ ਜਗ੍ਹਾ ਖਰੀਦ ਲਓ। ਉੱਥੇ
ਰਿਸ਼ਤੇਦਾਰ ਆ ਗਿਆ ਜੀ,
ਰਿਸ਼ਤੇਦਾਰ ਕੁਲਵੰਤ ਸਿੰਘ ਆ ਗਿਆ ਜੀ।
ਕੁਲਵੰਤ ਸਿੰਘ ਬੈਠਾ
ਜਿੱਥੇ ਗਲਾਡਾ ਦੀ ਜ਼ਮੀਨ ਖਤਮ ਹੁੰਦੀ ਉਹਦੇ ਨਾਲ ਬਵੰਜਾ ਕਿੱਲੇ ਕੁਲਵੰਤ ਸਿੰਘ ਨੇ ਲੈ ਲਏ।
ਲੈ ਲਏ, ਆ ਗਿਆ ਰਿਸ਼ਤੇਦਾਰ ਉਹ ਵੀਹ ਕਿੱਲੇ ਪਹਿਲਾਂ ਜੀ ਉੱਥੇ ਕਲੋਨੀ ਕੱਟੀ ਹੋਈ ਆ, ਸਤਵੰਜਾ ਕਿੱਲੇ ਇਹ ਲੈ ਗਿਆ।
ਮੋਹਾਲੀ ਵਾਲਾ।
ਪਰ ਉਹ ਕਹਿੰਦੇ ਜੀ ਇਹ ਅਨਪੜ੍ਹ ਲੋਕ ਹੈ ਵੀ ਥੋੜਾ ਜਾਂ ਘੱਟ ਪੜ੍ਹੇ ਲਿਖੇ ਆ, ਇਹਨਾਂ ਨੂੰ ਸਮਝਾਉਣ ਦੇ ਲਈ ਸਾਡੀਆਂ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਹੋਈਆਂ, ਤੁਹਾਨੂੰ ਕਾਉਂਸਲਿੰਗ ਦੀ ਲੋੜ ਹੈ, ਕਾਉਂਸਲਿੰਗ ਕਰਾਂਗੇ ਤੁਹਾਡੀ।
ਸਾਡੀ ਜੀ ਆਹ ਕਾਉਂਸਲਿੰਗ ਕਰਨਗੇ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਲੱਗ ਗਈ ਉਰੇ।
ਸਮਝ ਗਏ ਜੀ, ਸਮਝ ਗਏ, ਅਸੀਂ ਕਾਉਂਸਲ ਕਰ ਲਈ ਆ। ਆ ਮੈਂ ਖੜਾ, ਸਦਾ ਮੇਰਾ ਪੋਤਾ ਖੜਾ, ਇਹ ਸਰਪੰਚ ਆ, ਮੈਂ ਹਾਰਿਆ ਹੋਇਆ ਸਰਪੰਚ ਆ।
ਇਹ ਦੋ
ਤੁਹਾਡੇ ਮੂਹਰੇ ਇੱਕ ਫੋਟੋ ਖੜੀ ਆ ਬਸ।
ਇਹ ਦੋ ਜਣੇ ਖੜੇ ਸੀ ਇੱਕ ਦੂਜੇ
ਹੁਣ ਤੁਸੀਂ ਜਾਣਦੇ ਹੋ, ਅਸੀਂ ਵੋਟਾਂ ਵੇਲੇ ਵੀ ਜੱਫੀ ਪਾ ਕੇ ਮਿਲੇ ਆ, ਵਿਰੋਧ ਵੀ ਕਰਿਆ, ਸਭ ਕੁਝ ਕਰਿਆ, ਪਰ ਅੱਜ ਮਰਨ ਲਈ ਇਕੱਠੇ ਹੋਏ ਹਾਂ। ਮਰਾਂਗੇ ਵੀ, ਮਰਦੇ ਰਹਾਂਗੇ ਵੀ।
ਇਹ ਭਾਵੁਕ ਤਸਵੀਰ ਆ ਪੰਜਾਬ ਦੀ। ਹੂੰ
ਹਾਂਜੀ ਹਾਂਜੀ,
ਮੇਰਾ ਪੋਤਾ, ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਅਸੀਂ ਲੜਨ ਝਗੜਨ ਵਾਲੇ ਵੀ ਆ, ਅਸੀਂ ਸ਼ਰੀਕੇਬਾਜ਼ੀ ਵੀ ਕਰਨ 'ਚ ਤਕੜੇ ਆ, ਪਰ ਜਦੋਂ ਇਕੱਠ ਹੋਣਾ, ਇੱਕ ਵਿਪਤਾ ਆ ਗਈ ਤਾਂ ਮਰਨ ਮਾਰਨ ਤੇ ਹੋ ਜਾਂਦਾ ਸਾਰਾ ਪਿੰਡ ਇੱਕ ਆ। ਮੈਂ ਤੁਹਾਨੂੰ ਬਸ ਇੱਕੋ ਹੀ ਗੱਲ,
ਮਤਲਬ ਕਿ ਘਰ 'ਚ ਲੜਦੇ ਆ, ਪਰ ਜੇ ਜਾ ਕੇ ਉਸ ਲੜਾਈ ਦਾ ਬਾਹਰਲਾ ਮਜ਼ਾਕ ਵੀ ਉਡਾਉਂਦਾ ਸੀ, ਉਹ ਵੀ ਵੱਢ ਦਿੰਦੇ ਆ।
ਅਸੀਂ ਫੰਡ ਇਕੱਠਾ ਕਰਕੇ ਪੰਜ ਲੱਖ ਵਕੀਲ ਵੀ ਕਰ ਲਿਆ, ਸਾਰੇ ਪਿੰਡ ਨੇ ਕੱਲੇ ਕੱਲੇ ਨੇ ਖੁਸ਼ ਹੋ ਕੇ ਪੈਸੇ ਦਿੱਤੇ ਨੇ। ਇੱਥੇ ਸਾਨੂੰ ਚਾਰ ਪੰਜ ਲੱਖ ਰੁਪਈਆ ਆਇਆ।
ਜਿੰਨੇ ਕਿੱਲੇ ਦੇ ਹਿਸਾਬ ਨਾਲ, ਜਿੰਨੇ ਵੀ ਕਿੱਲੇ ਦੀ ਉਹ ਹਿਸਾਬ ਨਾਲ ਕੱਲਿਆਂ ਨੇ ਦਿੱਤੇ ਨੇ ਜੀ।
ਕੋਈ ਨਹੀਂ, ਕੁਝ ਨਹੀਂ ਹੁੰਦਾ, ਡਰਨਾ ਤੂੰ।
ਕਿਸੇ ਨੇ ਵੀ ਸਾਨੂੰ ਜਵਾਬ ਨਹੀਂ ਦਿੱਤਾ, ਜਿਹਦੀ ਜ਼ਮੀਨ ਆਈ ਆ ਚਾਹੇ ਨਹੀਂ ਵੀ ਆਈ, ਸਾਰਿਆਂ ਨੇ ਫੰਡ ਦਿੱਤਾ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦੀ ਜ਼ਮੀਨ ਨਹੀਂ ਆਉਂਦੀ, ਇਹ ਹਰ ਟਾਈਮ ਸਾਡੇ ਨਾਲ।
ਅਸੀਂ ਨਾਲ ਆ ਜੀ।
ਵਕੀਲ ਕਿਸ ਵਾਸਤੇ ਕਰਿਆ ਤੁਸੀਂ? ਇਹ ਪਾਲਿਸੀ ਵਾਪਸ ਕਰਾਉਣ ਨੂੰ?
ਪਾਲਿਸੀ ਰੱਦ ਕਰਾਉਣ।
ਲੋੜ ਹੀ ਨਹੀਂ ਪੈਣੀ, ਪਰ ਮੈਨੂੰ ਲੱਗਦਾ ਜਿੰਨਾ ਵਿਰੋਧ ਭਾਜੀ ਹੋ ਗਿਆ ਪੂਰੇ।
ਗੱਲ ਕਰਕੇ ਰੱਖੀ ਆ ਜੀ,
ਹਲੇ ਗੱਲ ਕਰਕੇ ਰੱਖੀ ਉਹਦੇ ਨਾਲ ਵਕੀਲ ਨਾਲ ਅਸੀਂ, ਜੇ ਲੋੜ ਪਈ ਤਾਂ ਸਾਡੇ ਕਾਗਜ਼ ਤਿਆਰ ਪਏ ਨੇ, ਉਸੇ ਦਿਨ ਜਾ ਕੇ ਹੀ ਕੇਸ ਆਪਣਾ ਸਟੇ ਵਾਸਤੇ ਲਾ ਠੋਕ ਦੇਣਾ। ਤਿਆਰੀ ਪੂਰੀ ਆ ਸਾਡੀ, ਤਿਆਰੀ ਪੂਰੀ ਕਰਕੇ ਸਾਰੇ ਕਾਗਜ਼ ਪੱਤਰ।
ਮੈਨੂੰ ਨਹੀਂ ਲੱਗਦਾ ਬਾਈ ਜੀ ਉਸ ਚੀਜ਼ ਦੀ ਤੁਹਾਨੂੰ ਲੋੜ ਪੈਣੀ ਆ, ਕਿਉਂਕਿ ਵਿਰੋਧ ਹੀ ਇੰਨਾ ਇੱਕ।
ਪਰ ਫਿਰ ਵੀ ਅਸੀਂ ਕਿਸੇ ਕਿਸੇ ਗੱਲੋਂ ਦੂਏ ਲੋੜ ਓਕਣ ਨਹੀਂ ਰਹਿਣਾ
ਹਾਂਜੀ,
ਇੱਕ ਆ ਇੰਨਾ ਸਾਡਾ, ਇੱਕ ਆ ਸਾਡਾ ਇੰਨਾ।
ਹੈਗਾ।
ਕੇਸ ਹੋਣਾ ਨਾ ਹੋਣਾ ਬਾਅਦ ਦੀ ਗੱਲ ਆ।
ਸਾਡਾ ਜਿੱਧਰ ਨੂੰ ਹੱਥ ਪੱਲਾ ਵੱਜੂ ਅਸੀਂ ਮਾਰਨਾ, ਯਾਨੀ ਕਿ ਅਸੀਂ ਪੂਰੀ ਤਿਆਰੀ ਕਰੀ ਬੈਠੇ ਹਾਂ। ਜਦੋਂ ਸਾਨੂੰ ਹੋ ਗਿਆ ਵੀ ਇਧਰੋਂ ਨਹੀਂ ਬਣ ਰਹੀ ਗੱਲ, ਉਹਦੇ ਸਾਡੇ ਕਾਗਜ਼ ਤਿਆਰ ਪਏ ਨੇ, ਸਾਰੇ ਪਿੰਡ ਦੇ ਸਾਈਨ ਕਰੇ ਪਏ ਨੇ, ਉਸੇ ਦਿਨ ਅਸੀਂ ਚੱਕ ਕੇ ਉਧਰ ਕੇਸ ਠੋਕ।
ਕੱਲ ਨੂੰ ਟਰੈਕਟਰ ਮਾਰਚ ਹੋਣਾ, ਜਿਹਦੇ ਚ ਘੱਟੋ ਘੱਟ ਆਲੇ ਦੁਆਲੇ ਦੇ ਪੰਦਰਾਂ ਤੋਂ ਵੀਹ ਪਿੰਡ ਆ ਰਹੇ ਨੇ ਸ਼ਾਮ, ਕੋਈ ਦੋ ਟਰੈਕਟਰ, ਕੋਈ ਦਸ ਟਰੈਕਟਰ, ਕੋਈ ਚਾਲੀ ਟਰੈਕਟਰ।
ਹਾਂ, ਸਾਰੇ ਪਿੰਡ ਦੀਆਂ ਪੰਚਾਇਤਾਂ ਨਾਲ ਨੇ ਸਾਡੇ।
ਮੁਸਕਬਾਦ ਪਿੰਡ ਨੇ ਚਾਲੀ ਟਰੈਕਟਰਾਂ ਦੀ ਸਾਨੂੰ ਆਫਰ ਦਿੱਤੀ ਆ ਵੀ ਚਾਲੀ ਆਉਣਗੇ। ਜੇ ਮੈਨੂੰ ਕੁਛ ਨਹੀਂ ਕੁਛ ਨਹੀਂ ਲੱਗਦਾ, ਦੋ ਸੌ ਤੋਂ ਢਾਈ ਸੌ ਟਰੈਕਟਰ ਦੀ ਉਮੀਦ ਆ ਸਾਨੂੰ ਕੱਲ।
ਵਿੱਚੋਂ ਤੁਹਾਡੇ ਵਿੱਚੋਂ ਤਾਂ ਨਹੀਂ ਕੋਈ ਵੀ ਭਾਈ ਕੱਲ੍ਹ ਨੂੰ ਕਹਿ ਦੂਗਾ ਵੀ ਅਸੀਂ ਤਾਂ ਦੇਣੀ ਸੀ ਜ਼ਮੀਨ, ਅਸੀਂ ਵੀ ਉੱਥੇ ਖੜੇ ਸੀ, ਜਾਤੇ ਪੱਤਰਕਾਰ ਨੇ ਪੁੱਛੇ ਨਹੀਂ, ਕੋਈ ਹੈਗਾ ਜੀ?
ਕੋਈ ਕੋਈ ਤਿਆਰ ਨਹੀਂ ਜੀ, ਸਾਰੇ ਪਿੰਡ ਤੋਂ ਹੱਥ ਖੜੇ ਕਰਾ ਲਓ। ਸਾਡੇ ਪਿੰਡ ਕੋਈ ਇੱਕ ਮਰਲਾ ਦੇਣ ਨੂੰ ਜ਼ਮੀਨ ਤਿਆਰ ਨਹੀਂਗਾ, ਚਾਹੇ ਜੀ ਤੋਂ ਮਰਜ਼ੀ ਹੱਥ ਖੜੇ ਕਰਾ ਕੇ ਪੁੱਛ ਲਓ ਜੀ।
ਸਾਡਾ ਸਾਰਾ ਪਿੰਡ ਇੱਕ ਆ ਜੀ, ਕਿਸੇ ਨੇ ਵੀ ਇੱਕ ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣੀ ਜੀ। ਚਾਹੇ ਸਾਨੂੰ ਕੋਈ ਰੇਟ ਦੇਣ, ਕੁਛ ਦੇ ਦੇਣ, ਨਾ ਸਾਨੂੰ ਪਲਾਟ ਚਾਹੀਦੇ ਨੇ, ਨਾ ਸਾਨੂੰ ਪੈਸਾ ਚਾਹੀਦਾ ਜੀ। ਸਾਨੂੰ ਆ ਭਾਈਚਾਰਕ ਸਾਂਝ ਚਾਹੀਦੀ ਆ ਸਾਡੀ ਆਪਣੀ।
ਅਸੀਂ ਗੱਲ ਕਰ ਤੁਸੀਂ ਗੱਲ ਕਰਦੇ ਜੀ ਜ਼ਮੀਨਾਂ ਦੇਣ ਦੀ, ਜਿਹੜੀਆਂ ਜ਼ਮੀਨਾਂ ਖੜੇ ਆ ਜੀ ਇੱਥੇ ਰੇ- ਰੇ- ਮਾਰੂਥਲ ਦਾ ਰੇਤਾ ਰੇਤਾ ਸੀਗਾ ਉਰੇ ਜੀ, ਟਿੱਬੇ ਸੀਗੇ ਦੋ ਦੋ ਮੰਜ਼ਿਲ ਨੂੰ ਉੱਚੇ। ਸਾਡੇ ਬਜ਼ੁਰਗਾਂ ਨੇ ਰੇਹੜੀਆਂ ਨਾਲ ਮਿੱਟੀ ਚਾ ਚਾ ਕੇ, ਰੇਤਾ ਚਾ ਚਾ ਕੇ ਫਸਲਾਂ ਬਣਾਈਆਂ ਨੇ। ਦੂਜੀ ਗੱਲ ਜਿਹੜੀ ਦੱਸਣ ਲਾਇਕ ਹੈ ਜੀ, ਜਿਹੜੀ ਇਹ ਜ਼ਮੀਨ ਆ ਸਾਡੀ, ਇੱਥੇ ਪਾਣੀ ਵੀ ਸਾਡਾ ਵਧੀਆ ਜੀ, ਸਾਡਾ ਪੌਣ ਪਾਣੀ ਸਾਰਾ ਵਧੀਆ ਤੇ ਜ਼ਮੀਨਾਂ ਵਧੀਆ ਨੇ, ਸਾਡੇ ਫਸਲ ਵਧੀਆ ਹੁੰਦੀ ਆ। ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਸਾਨੂੰ ਉਜਾੜਿਆ ਨਾ ਜਾਵੇ।
ਪਰ ਜਿਹੜੇ ਕਿਸਾਨਾਂ ਨੂੰ ਭਗਵੰਤ ਮਾਨ ਮਿਲ ਕੇ ਪੋਸਟਰਾਂ ਤੇ ਫੋਟੋਆਂ ਲੱਗ ਰਹੀਆਂ, ਉਹ ਵੀ ਜ- ਉਹ ਕਿਉਂ ਜੀ?
ਨਹੀਂ, ਉਹ ਭਗਵੰਤ ਮਾਨ ਦੇ ਮੂਹਰੇ ਹੁੰਦੇ, ਤੁਹਾਨੂੰ ਪਤਾ ਜੀ, ਤੁਸੀਂ ਰੋਜ਼ ਮਿਲਦੇ ਹੋ। ਜੇ ਕਿੱਥੇ ਬੰਦੇ ਵਿਰੋਧ ਕਰਦੇ ਹੋਣ, ਉਹ ਆਦਮੀ ਪਾਰਟੀ ਦੇ ਬੰਦੇ ਨੇ ਮੂਹਰਲੇ ਜੀ, ਉਹਨਾਂ ਦੀ ਗੱਲਾਂ ਬਾਤਾਂ ਕਰੀਆਂ ਨੇ, ਉਹਨਾਂ ਦੀ ਇੰਟਰਵਿਊ ਲਿੱਤੀ ਉਹਨਾਂ ਨੇ।
ਸੋ ਬਿਲਕੁਲ ਜੀ, ਢਾਈ ਸੌ ਕਿੱਲਾ ਇਸ ਪਿੰਡ ਦੀ ਜ਼ਮੀਨ ਆਈ ਹੈ, ਪਰ ਇਹਨਾਂ ਦਾ ਸਾਫ਼ ਤੌਰ ਤੇ ਸਿੱਧਾ ਜਵਾਬ ਹੈ ਬਈ ਜ਼ਮੀਨ ਨਹੀਂ ਦੇਣੀ, ਮਰਨਾ ਪੈ ਜਾਵੇ ਮਰ ਜਾਂਗੇ, ਮਾਰਨਾ ਪੈ ਜਾਵੇ ਮਾਰ ਦਾਂਗੇ, ਜ਼ਮੀਨ ਨਹੀਂ ਦੇਵਾਂਗੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.